ਹਾਂਜੀ, ਸਾਰਿਆਂ ਨੂੰ ਨਮਸਕਾਰ ਜੀ। ਸਾਡੇ ਭਾਰਤ ਸਰਕਾਰ ਨੇ ਹੁਕਮ ਕੀਤੇ ਆ ਵੀ ਗਲੀ ਗਲੀ ਜਾ ਕੇ, ਮਹੱਲੇ ਮਹੱਲੇ ਜਾ ਕੇ, ਸਕੂਲਾਂ 'ਚ, ਕਾਲਜਾਂ 'ਚ, ਪਬਲਿਕ ਪਲੇਸ ਤੇ ਮੌਕ ਡਰਿੱਲ ਕਰੋ ਸਿਵਲ ਡਿਫੈਂਸ ਦੀ, ਕਿਉਂਕਿ ਜੇ ਰੱਬ ਨਾ ਕਰੇ ਜੰਗ ਲੱਗਦੀ ਆ ਤਾਂ ਲੋਕਾਂ ਨੂੰ ਪਤਾ ਹੋਵੇ ਅਸੀਂ ਆਪਣੇ ਆਪ ਨੂੰ ਕਿਵੇਂ ਬਚਾਉਣਾ ਹੈ। ਕਿਉਂਕਿ ਜੇ ਜੰਗ ਲੱਗਦੀ ਆ ਤਾਂ ਬੰਬ ਵੀ ਗਿਰਦੇ ਆ। ਅੱਜ ਕੱਲ੍ਹ ਬੰਬ ਬੜੇ ਖਤਰਨਾਕ ਹੈਗੇ ਆ, ਕੁਦਰਤੀ ਭੂਚਾਲ ਵਗੈਰਾ ਵੀ ਆ ਜਾਂਦੇ ਆ। ਤੋ ਅਸੀਂ 3-4 ਦਿਨਾਂ ਤੋਂ ਪਹਿਲਾਂ ਪ੍ਰੋਗਰਾਮ ਬਣਾਇਆ ਸੀ। ਵੀਰੇ ਕੀਰਤਰਾਜ ਸਕੂਲ ਦੇ ਮੈਡਮ ਪ੍ਰਿੰਸੀਪਲ ਜੀ ਸਰਲਾ ਭਟਨਾਗਰ ਜੀ ਨੂੰ ਮੈਂ ਬੇਨਤੀ ਕੀਤੀ, ਉਹ ਕਹਿੰਦੇ ਜੀ ਸਾਡੇ ਸਕੂਲ ਆਓ, ਸਾਡੇ ਸਕੂਲ 'ਚ NCC ਵੀ ਚੱਲਦੀ ਹੈ, NSS ਵੀ ਚੱਲਦਾ, ਸਕਾਊਟ ਗਾਈਡ ਵੀ ਆ। ਤਾਂ ਅਸੀਂ ਬੱਚਿਆਂ ਨੂੰ ਸਿਖਾਇਆ ਹੈ। ਹੁਣ ਅਸੀਂ ਇੱਕ ਮੌਕ ਡਰਿੱਲ ਕਰਾਂਗੇ, ਉਹਦੇ ਵਿੱਚ ਸਾਡੇ ਕੋਲ ਪੰਜਾਬ ਹੋਮਗਾਰਡ, ਸਿਵਲ ਡਿਫੈਂਸ ਦੇ ਅਫਸਰ ਵੀ ਆਣਗੇ, ਆਰਮੀ ਦੇ ਅਫਸਰ ਵੀ ਆ ਰਹੇ ਆ, ਹੋਰ ਸਕੂਲਾਂ ਕਾਲਜਾਂ ਦੇ ਅਫਸਰ ਵੀ ਆ ਰਹੇ ਆ। ਤਾਂ ਉਹਦੇ 'ਚ ਅਸੀਂ ਇਹ ਬੱਚਿਆਂ ਨੂੰ ਸਿਖਾਇਆ ਹੈ ਵੀ ਜਦੋਂ ਮੌਕ ਡਰਿੱਲ ਕਰਨੀ ਹੈ ਤਾਂ 8-9 ਤਰ੍ਹਾਂ ਦੀਆਂ ਟੀਮਾਂ ਬਣਾਉਣੀਆਂ ਜ਼ਰੂਰੀ ਹੈ। ਉਹਦੇ 'ਚ ਨੰਬਰ 1 ਹੈ ਸਾਇਰਨ ਵਜਾਉਣਾ ਹੈ। ਜਦੋਂ ਬੰਬ ਗਿਰਦਾ ਹੈ ਜਾਂ ਜਹਾਜ਼ ਆ ਗਿਆ, ਸਭ ਤੋਂ ਜ਼ਰੂਰੀ ਲੋਕਾਂ ਨੂੰ ਅਲਰਟ ਕਰਨ ਲਈ ਸਾਇਰਨ ਵਜਾ ਦਿਓ। ਤੇ ਉਸ ਤੋਂ ਬਾਅਦ ਲੋਕਾਂ ਨੂੰ ਇਹ ਚਾਹੀਦਾ ਜ਼ਮੀਨ ਦੇ ਉੱਪਰ ਸਿੱਧਾ ਲੇਟ ਜਾਣ ਤਾਂ ਕਿ ਧੂੰਆਂ, ਗੈਸ ਉਹਨਾਂ ਅੰਦਰ ਨਾ ਜਾਵੇ, ਗਰਮੀ ਦਾ ਅਸਰ ਨਾ ਹੋਵੇ, ਕਿਉਂਕਿ ਬੰਬ ਗਿਰਨਾ ਕਈ ਵਾਰੀ ਹੀਟ ਵੱਧ ਜਾਂਦੀ ਆ। ਇਸ ਤੋਂ ਇਲਾਵਾ ਤੀਸਰਾ ਅਸੀਂ ਦੱਸਿਆ ਹੈ ਅਸੈਂਬਲੀ ਪੁਆਇੰਟ ਤੇ ਲੋਕੀ ਇਕੱਠੇ ਹੋਣ, ਕਿਉਂਕਿ ਜੇ ਇੱਧਰ ਉੱਧਰ ਬਿਖਰ ਗਏ ਬਾਅਦ ਚ ਪਤਾ ਨਹੀਂ ਲੱਗਦਾ ਵੀ ਬੰਦਾ ਕਿੱਥੇ ਚਲਾ ਗਿਆ ਹੈ। ਇੱਕ ਅਸੈਂਬਲੀ ਪੁਆਇੰਟ ਤੇ ਬੱਚੇ ਇਕੱਠੇ ਹੋਣਗੇ, ਉਸ ਤੋਂ ਬਾਅਦ ਇਹਨਾਂ ਦੀ ਹਾਜ਼ਰੀ ਲੱਗੇਗੀ, ਪਤਾ ਲੱਗੇਗਾ ਵੀ ਅੱਜ 6ਵੀਂ ਕਲਾਸ 'ਚ 40 ਬੱਚੇ ਆਏ, 40 ਆ ਗਏ, ਨਹੀਂ ਜੀ 2 ਅੰਦਰ ਹੀ ਫਸ ਗਏ ਆ, 7ਵੀਂ ਕਲਾਸ, 8ਵੀਂ ਕਲਾਸ, ਇਸੇ ਤਰ੍ਹਾਂ ਕਲੋਨੀਆਂ ਦੇ ਵਿੱਚ। ਫਿਰ ਸਾਡੀਆਂ ਰੈਸਕਿਊ ਟੀਮਾਂ ਤਿਆਰ ਹੈਗੀਆਂ, ਉਹ ਸਟ੍ਰੈਚਰ ਲੈ ਕੇ, ਕੰਬਲ ਲੈ ਕੇ, ਹੋਰ ਸਮਾਨ ਲੈ ਕੇ ਕਮਰੇ 'ਚ ਜਾਣਗੇ ਅਤੇ ਪੇਸ਼ੈਂਟ ਨੂੰ ਬਾਹਰ ਕੱਢ ਕੇ ਲਿਆਉਣਗੇ। ਫਿਰ ਨਾਲ ਸਾਡੀ ਫਸਟ ਏਡ ਟੀਮਾਂ ਹੈ, ਉਹ ਜ਼ਖਮੀਆਂ ਨੂੰ ਫਸਟ ਏਡ ਦੇਣਗੀਆਂ, CPR ਕਿਵੇਂ ਕਰਨਾ, ਪੱਟੀ ਕਿਵੇਂ ਬੰਨ੍ਹਣੀ ਆ, ਖੂਨ ਕਿਵੇਂ ਬੰਦ ਕਰਨਾ ਹੈ, ਜਿਹੜਾ ਬੰਦਾ ਬੇਹੋਸ਼ ਆ ਉਹਨੂੰ ABC ਕਿਵੇਂ ਕਰਨੀ ਆ। ਇਸ ਤੋਂ ਬਾਅਦ ਸਾਡੀ ਫਾਇਰ ਫਾਈਟਿੰਗ ਟੀਮਾਂ ਵੀ ਤਿਆਰ ਆ, ਯਾਨੀ ਜੇ ਅੱਗ ਲੱਗ ਜਾਂਦੀ ਆ ਬੰਬ ਗਿਰਨ ਨਾਲ ਤਾਂ ਅੱਗ ਕਿਵੇਂ ਬੁਝਾਉਣੀ ਆ, ਬੱਚਿਆਂ ਨੂੰ ਪਤਾ ਪਾਣੀ ਦਾ ਵੀ ਇਸਤੇਮਾਲ ਕਰ ਸਕਦੇ ਆ, ਅੱਗ 5 ਤਰ੍ਹਾਂ ਦੀ ਹੈ ਅਤੇ ਅੱਗ ਬੁਝਾਉਣ ਵਾਲੇ ਸਿਲੰਡਰ ਕਿਵੇਂ ਵਰਤਣੇ ਆ। ਇਸ ਤੋਂ ਇਲਾਵਾ ਬੱਚੇ ਨੂੰ ਸਿਖਾਇਆ ਗਿਆ ਵੀ ਜੇ ਐਮਰਜੈਂਸੀ ਆਂਦੀ ਹੈ ਪੁਲਿਸ ਨੂੰ, ਫਾਇਰ ਬ੍ਰਿਗੇਡ ਨੂੰ ਅਤੇ ਐਂਬੂਲੈਂਸ ਨੂੰ ਫੋਨ ਕਰਕੇ ਜ਼ਰੂਰ ਬੁਲਾਓ, ਪੂਰਾ ਆਪਣਾ ਐਡਰੈਸ ਦੇਵੋ। ਤਿੰਨ ਗੱਲਾਂ ਅਸੀਂ ਸਿਖਾਉਂਦੇ ਹਾਂ ਜਦੋਂ ਫੋਨ ਕਰਨਾ ਹੈ, ਆਪਣਾ ਨਾਮ ਦੱਸੋ, ਜਗ੍ਹਾ ਦਾ ਪੂਰਾ ਐਡਰੈਸ ਦੇਵੋ, ਈਵਨ ਪਟਿਆਲਾ ਹੈ ਤਾਂ ਪਟਿਆਲਾ ਦੱਸੋ, ਤੀਸਰਾ ਕਿਆ ਘਟਨਾ ਵਾਪਰੀ ਆ। ਇਸ ਤੋਂ ਇਲਾਵਾ ਬੱਚਿਆਂ ਦੀ ਟੀਮ ਬਣਾਈ ਗਈ ਆ ਵੀ ਚੋਰਾਂ ਤੋਂ ਵੀ ਰੋਕਣਾ ਹੈ, ਇੱਕ ਲਿਸਟਾਂ ਬਣਾਉਣੀਆਂ ਹੈ ਕੰਟਰੋਲ ਰੂਮ ਦੇ ਉੱਪਰ, ਕਿੰਨੇ ਬੰਦੇ ਜ਼ਖਮੀ ਹੋਏ, ਕਿਹੜੇ ਕਿਹੜੇ ਹਸਪੀਟਲ ਦੇ ਵਿੱਚ ਪਹੁੰਚਾਏ ਗਏ ਆ, ਕਿਉਂਕਿ ਬਾਅਦ ਦੇ ਵਿੱਚ ਔਖਾ ਹੈ। ਕੱਲ ਵੀ ਸਾਡੀ ਬਠਿੰਡੇ ਗੱਲ ਹੋਈ ਸੀਗੀ, ਉੱਥੇ ਦੇ ਇੱਕ ਬਹੁਤ ਬੜੇ ਅਫਸਰ ਆਰਮੀ ਦੇ, ਉਹ ਕਹਿੰਦੇ ਵਰਮਾ ਜੀ ਜਦੋਂ ਵੀ ਅਟੈਕ ਹੁੰਦਾ ਹੈ, ਭੁਚਾਲ ਆਉਂਦਾ ਹੈ, ਤਾਂ ਸਿਰਫ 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 ਫਸਟ ਏਡ ਤੇ ਟ੍ਰੇਨਿੰਗ ਹੀ ਬਚਾਉਂਦੀ ਆ, ਕਿਉਂਕਿ ਜਦੋਂ ਬੰਬ ਗਿਰਦੇ ਆ ਹਸਪੀਟਲ ਤੇ ਵੀ ਗਿਰ ਸਕਦਾ ਹੈ, ਡਾਕਟਰ ਨਹੀਂ ਮਿਲ ਸਕਦੇ, ਸੜਕਾਂ ਟੁੱਟੀਆਂ ਹੁੰਦੀਆਂ, ਤੁਸੀਂ ਗੱਡੀ ਤੇ ਲੈ ਕੇ ਨਹੀਂ ਜਾ ਸਕਦੇ। ਉਸ ਵੇਲੇ ਤੁਸੀਂ ਜਿੱਥੇ ਹੈ ਉੱਥੇ ਲੋਕਾਂ ਨੂੰ ਫਸਟ ਏਡ ਦੇ ਕੇ ਹੀ ਬਚਾ ਸਕਦੇ ਹੋ।
ਤੋਂ ਮੈਨੂੰ ਬੜੀ ਖੁਸ਼ੀ ਆ, ਅੱਜ ਪਹਿਲੀ ਸਾਡੀ ਮੌਕ ਡਰਿੱਲ ਹੋ ਰਹੀ ਆ। ਸਾਨੂੰ ਡੀਸੀ ਸਾਹਿਬ ਤੋਂ ਅਤੇ ਐਡਮਿਨਿਸਟ੍ਰੇਸ਼ਨ ਤੋਂ ਵੀ ਬਲੈਸਿੰਗ ਆਈ ਆ ਵੀ ਤੁਸੀਂ ਕਰੋ ਤੇ ਅਸੀਂ ਅੱਗੇ ਕਲੋਨੀਆਂ 'ਚ ਜਾ ਕੇ, ਮਹੱਲਿਆਂ 'ਚ ਵੀ ਜਾ ਕੇ ਕਰਾਂਗੇ। ਮੈਡਮ ਭਟਨਾਗਰ ਜੀ ਨੇ ਸਾਨੂੰ ਆਸ਼ੀਰਵਾਦ ਦਿੱਤਾ ਹੈ, ਸਪੋਰਟ ਦਿੱਤੀ ਆ ਵੀ ਜਿੱਥੇ ਵੀ ਸਾਨੂੰ ਜ਼ਰੂਰਤ ਆ ਸਾਡੇ ਬੱਚੇ ਜਾਣਗੇ। ਤਾਂ ਅਸੀਂ ਪ੍ਰਮਾਤਮਾ ਨੂੰ ਅਰਦਾਸ ਕਰਦੇ ਹਾਂ ਜੰਗ ਨਾ ਹੋਵੇ, ਸਾਡਾ ਦੇਸ਼ ਬਚਿਆ ਰਹੇ, ਨਸ਼ਾ ਤੋਂ ਵੀ ਬਚੇ ਅਤੇ ਐਸੀਆਂ ਤਬਾਹੀਆਂ ਤੋਂ ਵੀ ਬਚੇ। ਫਿਰ ਵੀ ਤਿਆਰੀ ਜ਼ਰੂਰੀ ਹੈ। ਆਰਮੀ ਦੇ ਵਿੱਚ ਇੱਕ ਬੜਾ ਅੱਛਾ ਰੂਲ ਹੈ, ਟ੍ਰੇਨਿੰਗ ਦੌਰਾਨ ਧਿਆਨ ਨਾਲ ਸਿੱਖੀਆਂ ਹੋਈਆਂ ਗੱਲਾਂ, ਬਹਾਇਆ ਹੋਇਆ ਪਸੀਨਾ ਜੰਗ ਦੇ ਮੈਦਾਨ ਦੇ ਵਿੱਚ, ਐਮਰਜੈਂਸੀ ਦੇ ਵਿੱਚ ਜਾਨਾਂ ਬਚਾਉਂਦਾ ਹੈ। ਤਾਂ ਅੱਜ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ ਪ੍ਰਮਾਤਮਾ ਦੀ ਕਿਰਪਾ ਨਾਲ ਵੀ ਹਰ ਬੰਦੇ ਨੂੰ ਟ੍ਰੇਨਿੰਗ ਦੇ ਦਈਏ। ਅਸੀਂ ਖਾਸ ਤੌਰ ਤੇ POSU-NAMA, ਜਿੱਥੇ ਮੈਂ ਬੜਾ ਪੁਰਾਣਾ ਜੁੜਿਆ ਹੋਇਆ, ਮੇਰੇ ਮਹੀਨੇ 2 ਮਹੀਨੇ ਬਾਅਦ ਇੱਥੇ ਕੋਈ ਨਾ ਕੋਈ ਟੌਪਿਕ ਤੇ ਲੈਕਚਰ ਹੁੰਦੇ ਆ। ਪਿੱਛੇ ਜਿਹੇ ਅਸੀਂ ਬੱਚਿਆਂ ਦੀ ਕਿਡਨੈਪਿੰਗ ਬਾਰੇ ਦੱਸਿਆ ਸੀਗਾ, ਸਡਨ ਹਾਰਟ ਅਟੈਕ ਹੋ ਜੇ ਕਿਆ ਕਰਨਾ ਹੈ, ਅੱਗ ਲੱਗ ਜੇ ਕਿਆ ਕਰਨਾ ਹੈਗਾ। ਤੋ ਜਦੋਂ ਅਸੀਂ POSU-NAMA ਤੇ ਗੱਲ ਕਰਦੇ ਆ, ਮੈਨੂੰ ਬੜੇ ਦੂਰੋਂ ਦੂਰੋਂ, ਈਵਨ ਪਾਕਿਸਤਾਨ ਤੋਂ ਵੀ ਫੋਨ ਆਇਆ ਸੀ ਬੰਦਿਆਂ ਦਾ ਵੀ ਸਰ ਬਹੁਤ ਅੱਛਾ ਦੱਸਿਆ, ਸਾਡੇ ਦੇਸ਼ 'ਚ ਵੀ ਇਹੋ ਜਿਹਾ ਸਿਖਾਓ। ਤੋ ਅਸੀਂ ਧੰਨਵਾਦ ਕਰਦੇ ਹਾਂ ਸੋਤਾ ਜੀ ਦਾ ਤੇ ਇਹਨਾਂ ਦੀ ਟੀਮ ਦਾ, ਜੋ ਸਾਡੀ ਗੱਲ ਦੁਨੀਆ ਤੱਕ ਪਹੁੰਚਾ ਰਹੇ ਆ, ਲੋਕਾਂ ਤੱਕ ਪਹੁੰਚਾ ਰਹੇ ਆ, ਤਾਂ ਕਿ ਲੋਕੀ ਸੇਫ ਰਹਿਣ। Thank you, ਜੈ ਹਿੰਦ।